ਸਤਿਗੁਰੂ ਸ੍ਰੀ ਗੁਰੂ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਗੁਰਿਆਈ ਗੁਰਤਾ ਗੱਦੀ ਪਰ ਬਿਰਾਜਮਾਨ ਹੋਏ। ਬ੍ਰਹਮ ਗਿਆਨੀ ਧੰਨ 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 ਬਾਬਾ ਬੁੱਢਾ ਜੀ ਸਾਹਿਬ ਜੀ ਨੇ ਆਪ ਜੀ ਦੇ ਗਾਤਰੇ ਦੋ ਸ੍ਰੀ ਸਾਹਿਬਾਂ ਪਹਿਨਾਈਆਂ, ਇੱਕ ਉਸ ਪਾਸਿਓਂ ਇੱਕ ਉਸ ਪਾਸਿਓਂ। ਜਿਵੇਂ ਖਾਲਸੇ ਇੱਕ ਪਾਸਿਓਂ ਸ੍ਰੀ ਸਾਹਿਬ ਅਤੇ ਦੂਸਰੇ ਪਾਸਿਓਂ ਖਜ਼ਾਨਾ ਪਹਿਨਦੇ ਹਨ, ਇਵੇਂ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਜੀ ਸਾਹਿਬ ਜੀ ਨੇ ਆਪ ਜੀ ਦੇ ਗਾਤਰੇ ਦੋ ਸ੍ਰੀ ਸਾਹਿਬਾਂ ਪਹਿਨਾਈਆਂ। ਤੇ ਗੁਰੂ ਕੇ ਢਾਡੀਆਂ ਨੇ ਵੀ ਬਚਨ ਆਖੇ ਨੇ ਕਿ ਦੋ ਤਲਵਾਰੀ ਬੱਧੀਆਂ ਸਜਾਈਆਂ, ਬੱਧੀਆਂ ਸਜਾਈਆਂ, ਕਮਰ ਕੱਸਾ ਆਪ ਜੀ ਨੇ ਕਸਿਆ ਤੇ ਦਸਤਾਰਾਂ ਸਜਾਈਆਂ ਦੋ। ਥਲੜੀ ਦਸਤਾਰ ਦਾ ਵੀ ਦਰਸ਼ਨ ਹੋ ਰਿਹਾ ਤੇ ਉਤਲੀ ਦਸਤਾਰ ਦਾ ਵੀ ਦੀਦਾਰ ਹੋ ਰਿਹਾ। ਕਲਗੀ ਸਜਾਈ ਮੰਜੀ ਦੇ ਨਾਲ ਆਪ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਜੋ ਅਤੀ ਉੱਤਮ ਅਤੇ ਮਹਾਨ ਸੁੱਚਾ, ਉੱਚਾ ਅਤੇ ਸੁੱਚਾ ਸਿੰਘਾਸਣ ਆਪ ਜੀ ਨੇ ਸਿਰਜਿਆ। ਹੁਣ ਰਬਾਬ ਦੇ ਨਾਲ ਨਾਲ ਗੁਰੂ ਘਰ ਦੇ ਵਿੱਚ ਨਗਾਰੇ ਦੀ ਵੀ ਖੇਡ, ਮੰਜੀ ਦੇ ਨਾਲ, ਗੱਦੀ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਤੇ ਅੰਮ੍ਰਿਤ ਵੇਲੇ gurbani ਦਾ kirtan ਹੁੰਦਾ ਆਸਾ ਜੀ ਦੀ ਵਾਰ ਦਾ। ਪਰ kirtan ਹੁਣ ਰਬਾਬ ਦੇ ਨਾਲ ਨਾਲ, ਸਾਜ਼ਾਂ ਦੇ ਨਾਲ ਨਾਲ ਢਾਡੀ ਸਿੰਘ ਢੱਡ ਲੈ ਕੇ ਆਸਾ ਦੀ ਵਾਰ ਦਾ kirtan ਕਰਦੇ ਨੇ। ਆਪ ਜੀ ਨੂੰ ਸ਼ਾਇਦ ਪਤਾ ਹੋਵੇ ਕਿ ਨਾ, ਇਹ ਗੁਰੂ ਨਾਨਕ ਦੇ ਘਰ ਦਾ ਬਹੁਤ ਵੱਡਾ ਰਹੱਸ ਹੈ। ਢਾਡੀ ਸਿੰਘ ਆਸਾ ਦੀ ਵਾਰ ਦਾ kirtan ਗਾਵਿਆ ਕਰਦੇ ਉੱਚੀ ਧੁਨ ਦੇ ਵਿੱਚ। ਸੂਰਬੀਰ ਬਹਾਦਰਾਂ ਦੀਆਂ ਵਾਰਾਂ ਗਾਉਣ ਲੱਗੇ ਔਰ ਉਹਨਾਂ ਦੀਆਂ ਧੁਨਾਂ ਗਾਉਣ ਲੱਗੇ ਜੋ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਬਿਰਾਜਮਾਨ ਹਨ। ਹੁਣ ਅੰਮ੍ਰਿਤ ਵੇਲੇ ਦਾ ਨਿਤਨੇਮ, ਸ਼ਾਮ ਦੇ ਸੁੰਦਰ ਦੀਵਾਨ, ਲੰਗਰ ਪ੍ਰਸ਼ਾਦ ਦੇ ਨਾਲ ਆਪ ਜੀ ਨੇ ਕੁੱਤੇ ਰੱਖੇ, ਚੀਤੇ ਰੱਖੇ, ਬਾਜ ਰੱਖੇ, ਜ਼ੁਰਰੇ ਰੱਖੇ, ਸ਼ਿਕਰੇ ਰੱਖੇ ਤੇ ਸ਼ਿਕਾਰ ਖੇਡਣ ਲੱਗੇ। ਮੰਜੀ ਬਹਿ ਸੰਤੋਖ ਦਾ, ਕੁੱਤੇ ਰੱਖ ਸ਼ਿਕਾਰ ਖਿਲਾਇਆ, ਸ਼ਿਕਾਰ ਖੇਡਣ ਲੱਗੇ ਆਪ ਜੀ। ਉੱਚਾ ਸਿੰਘਾਸਨ ਸਜਿਆ, ਹਰਮੰਦਰ ਸਾਹਿਬ ਪੌੜੀਆਂ ਉਤਰ ਕੇ ਬਾਹਲੀਮੀ ਹਰਮੰਦਰ ਸਾਹਿਬ ਪੇਸ਼ ਹੋਇਆ ਜਾਂਦਾ ਤੇ ਅਕਾਲ ਤਖਤ ਸਾਹਿਬ ਜੀ ਦੀ ਉਚਾਈ ਆਪ ਜੀ ਨੇ ਬਿਰਾਜਮਾਨ ਕੀਤੀ। ਉਹ ਸਿੰਘਾਸਨ ਉੱਚਾ ਹੋਇਆ, ਸੀੜੀਆਂ ਸੌਪਾਨ ਪੌੜੀਆਂ ਚੜ੍ਹ ਕੇ ਉਹ ਸਿੰਘਾਸਨ ਤੇ ਆਪ ਜੀ ਬਿਰਾਜਮਾਨ ਹੋਏ। ਆਪ ਜੀ ਗੁਰਿਆਈ ਗੁਰਤਾ ਗੱਦੀ ਪਰ ਬਿਰਾਜਮਾਨ ਹੋਏ ਤੇ ਜੋਤ ਉਹ ਜੁਗਤ ਸਾਏ ਆਪ ਜੀ ਨੇ ਦਰਸਾਈ। ਉਹ ਜੁਗਤ ਧਰਮ ਦੀ ਕਿਰਤ ਕਰਨ, ਵੰਡ ਕੇ ਛਕਣ ਅਤੇ ਨਾਮ ਜਪਣ ਦਾ ਉਪਦੇਸ਼ ਸੰਦੇਸ਼ ਆਪਣੇ ਗੁਰਸਿੱਖਾਂ ਦੇ ਤਾਈਂ ਦੁਹਰਾਇਆ, ਬਖਸ਼ਿਆ, ਦ੍ਰਿੜ ਕਰਾਇਆ।
ਇਸ ਦੇ ਨਾਲ ਆਪ ਜੀ ਨੇ ਆਪਣੇ ਗੁਰਸਿੱਖਾਂ ਨੂੰ ਇਹ ਵੀ ਬਚਨ ਆਖਿਆ, ਭਾਈ ਜਿਵੇਂ ਤੁਸੀਂ ਗੁਰੂ ਘਰ ਦੇ ਵਿੱਚ ਅੰਨ, ਅਨਾਜ, ਵਸਤਰ, ਦਮੜਾ ਤੇ ਲੋੜੀਂਦੀਆਂ ਵਸਤੂਆਂ ਲੈ ਕੇ ਆਉਂਦੇ ਸੀ, ਹੁਣ ਤੁਸੀਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੀ ਖੁਸ਼ੀ ਲੈਣੀ ਹੈ ਤੇ ਆਲਾ ਨਸਲ ਦੇ ਘੋੜੇ ਲਿਆ ਕੇ ਪੇਸ਼ ਕਰੋ, ਚੰਗੇ ਤੋਂ ਚੰਗੇ ਸ਼ਸਤਰ ਬਣਾਓ ਤੇ ਨੌਜਵਾਨ ਆਪਣੀ ਜਵਾਨੀ, ਆਪਣਾ ਜੀਵਨ ਲੇਖੇ ਲਾਉਣ ਵਾਸਤੇ ਮਹਾਰਾਜ ਦੇ ਪਾਵਨ ਦਰਬਾਰ ਵਿੱਚ ਆਪਣੇ ਜੀਵਨ ਦੇ ਅਰਦਾਸੇ ਕਰਾਉਣ ਕਿ ਅਸੀਂ ਅਰਦਾਸਾਂ ਕਰਾਉਂਦੇ ਹਾਂ, ਇਹ ਜੀਵਨ, ਇਹ ਜਵਾਨੀ, ਇਹ ਸਰੀਰ ਗੁਰੂ ਗਰੀਬ ਨਵਾਜ ਮਹਾਰਾਜ ਦੇ ਲੇਖੇ ਹੈ, ਅਸੀਂ ਹੁਣ ਜੂਝਣਾ ਔਰ ਸ਼ਹਾਦਤ ਸਾਡਾ ਮੁਕੱਦਰ ਹੋਏਗੀ। ਗੁਰਸਿੱਖਾਂ ਨੇ ਛਾਲਾਂ ਮਾਰੀਆਂ, ਗਰੀਬ ਨਵਾਜ ਮਹਾਰਾਜ ਵੱਲੋਂ ਦੱਸੇ ਹੋਏ ਪਿੜ ਵਿੱਚ ਕੁੱਦ ਗਏ, ਅਰਦਾਸੇ ਸਦਵਾਏ, ਸ਼ਸਤਰ ਹਾਜ਼ਰ ਕੀਤੇ। ਹਿੰਦੁਸਤਾਨ ਵਿੱਚ ਇੱਕ ਕੌਮ ਸੀ, ਮੁਸਲਮਾਨ ਉਹਨਾਂ ਨੂੰ ਲਤਾੜਦੇ ਸਨ ਤੇ ਹਿੰਦੂ ਜਿਹੜੇ ਸਨ ਉਹਨਾਂ ਨੂੰ ਸ਼ੂਦਰਾਂ ਤੋਂ ਵੀ ਨੀਵਾਂ ਦਰਜਾ ਦਿੰਦੇ ਸਨ। ਦੋ ਸ਼ਬਦ ਨੇ ਸਨਾਤਨ ਸਾਹਿਤ ਵਿੱਚ, ਆਪ ਜੀ ਨੇ ਸ਼ਾਇਦ ਸੁਣੇ ਹੋਣਗੇ, ਇੱਕ ਹੁੰਦਾ ਵਰਨ, ਇੱਕ ਹੁੰਦਾ ਅਵਰਨ। ਵਰਨ ਵਿੱਚ ਤੇ ਚਾਰ ਆ ਗਏ ਨਾ, ਬ੍ਰਾਹਮਣ ਹੋ ਗਿਆ, ਕਛੱਤਰੀ ਹੋ ਗਿਆ, ਬੈਸ ਹੋ ਗਿਆ, ਫਿਰ ਸ਼ੂਦਰ ਹੋ ਗਿਆ। ਇੱਕ ਸ਼ੂਦਰਾਂ ਤੋਂ ਵੀ ਨੀਵੇਂ ਸਨਾਤਨ ਨੇ ਮੰਨੇ ਨੇ, ਗੁਰੂ ਘਰ ਨੇ ਨਹੀਂ, ਸਨਾਤਨ ਨੇ ਮੰਨੇ ਨੇ, ਔਰ ਸ਼ੂਦਰ ਵੀ ਉਹਨਾਂ ਤੋਂ ਨਫ਼ਰਤ ਕਰਦੇ ਨੇ। ਜਿਹਨੂੰ ਲੋਕ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਚਾਰ ਵਾਰੀ ਨੀਚ, ਫਿਰ ਸੁਣ ਲਓ, ਨੀਚਾਂ ਦੇ ਵਿੱਚ ਨੀਵੀਂ ਜਾਤ, ਫਿਰ ਨੀਚਾਂ ਤੋਂ ਵੀ ਅਤ ਨੀਚ, ਉਹਨਾਂ ਨੀਵਿਆਂ ਤੋਂ ਵੀ ਅਤ ਨੀਵੇਂ। ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਗਰੀਬ ਨਵਾਜ ਜੀ ਨੇ ਗਲ ਦੇ ਨਾਲ ਲਾਇਆ ਸੀ। ਉਹ ਸ਼ਿਕਲੀਗਰ ਸਿੱਖ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਪਣੇ ਨੇੜੇ, ਆਪਣੇ ਚਰਨਾਂ ਦੇ ਨਾਲ, ਆਪਣੀ ਹਿੱਕ ਦੇ ਨਾਲ ਲਾਏ। ਉਹਨਾਂ ਨੇ ਐਸੇ ਐਸੇ ਸ਼ਸਤਰ ਬਣਾ ਕੇ ਮਹਾਰਾਜ ਜੀ ਦੇ ਹਜ਼ੂਰ ਪੇਸ਼ ਕੀਤੇ ਕਿ ਮੁਸਲਮਾਨ ਵੱਡੇ ਤੋਂ ਵੱਡੇ ਜਿਹੜੇ ਮੁਹਾਰਤ ਰੱਖਣ ਵਾਲੇ ਮਾਹਿਰ ਲੋਕ ਸਨ, ਉਹਨਾਂ ਦੇ ਸ਼ਸਤਰ ਵੀ ਗੁਰੂ ਕੇ ਗੁਰਸਿੱਖਾਂ ਦੇ ਸ਼ਸਤਰਾਂ ਦੇ ਅੱਗੇ ਰੇਜ਼ਾ ਰੇਜ਼ਾ, ਜ਼ਰਰਾ ਜ਼ਰਰਾ ਸਾਬਤ ਹੋਏ। ਆਪ ਜੀ ਨੇ ਸ਼ਸਤਰ ਸਰੀਰ ਤੇ ਸਜਾਏ, ਬੰਦੂਕਾਂ ਬਣਨ ਲੱਗੀਆਂ, ਬਰੂਦ ਬਣਨ ਲੱਗਾ, ਸਿੱਕੇ, ਗੋਲੀਆਂ, ਤੁਪਕ, ਤਬਰ, ਤਲਵਾਰਾਂ, ਨੇਜੇ, ਭਾਲੇ, ਬਰਛੇ, ਤੀਰ, ਕਮਾਨ, ਬਾਗ ਨਖੇ, ਇਹ ਸਾਰੇ ਸ਼ਸਤਰ ਬਣਨ ਲੱਗੇ ਮਹਾਰਾਜ ਦੇ ਪਾਵਨ ਦਰਬਾਰ ਵਿੱਚ। ਆਪ ਜੀ ਨੇ ਕਿਰਪਾ ਕੀਤੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਨਾਲ ਨਾਲ ਇੱਕ ਕਿਲ੍ਹਾ ਵੀ ਸਿਰਜਿਆ, ਜਿਸ ਕਿਲ੍ਹੇ ਦਾ ਨਾਂ ਲੋਹਗੜ੍ਹ ਰੱਖਿਆ। ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਸਭ ਤੋਂ ਪਸੰਦੀਦਾ ਜਿਹੜਾ ਧਾਤੂ ਸੀ ਖਾਲਸਾ ਜੀ, ਉਹ ਲੋਹਾ ਸੀ, ਉਹ ਸਰਬ ਲੋਹ ਸੀ।
ਸੋਨੇ ਦੇ ਕੰਗਣ ਤਾਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਨੇ ਦਰਿਆਈ ਗੰਗਾ ਵਿੱਚ ਪ੍ਰਵਾਹ ਕਰ ਦਿੱਤੇ ਸਨ ਤੇ ਸਰਬਲੋਹ ਦੀ ਸਦਾ ਰੱਛਿਆ ਆਪ ਜੀ ਨੇ ਆਖੀ ਸੀ ਕਿ ਸਰਬਲੋਹ ਦੀ ਸਾਨੂੰ ਰੱਛਿਆ ਤੇ ਸਰਬਲੋਹ ਦੇ ਕੜੇ ਪਹਿਨਾਏ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਪਹਿਲਾ ਕਿਲ੍ਹਾ ਬਣਾਇਆ ਤੇ ਉਹਦਾ ਨਾਮ ਲੋਹਗੜ੍ਹ ਰੱਖਿਆ। ਪਿੱਛੇ ਜੇ ਪੰਜਾਬ ਨਗਰ ਨਿਗਮ ਜਿਹੜਾ ਸੀ ਇਹ ਸੀਵਰੇਜ ਦੀ ਖੁਦਾਈ ਕਰਦਾ ਸੀ ਅੰਮ੍ਰਿਤਸਰ ਸਾਹਿਬ, ਦਾਸ ਦਾ ਨਗਰ ਵੀ ਉਹ ਹੈ, ਜ਼ਿਲ੍ਹਾ ਵੀ ਸਾਡਾ ਸ੍ਰੀ ਅੰਮ੍ਰਿਤਸਰ ਸਾਹਿਬ ਆ, ਤੇ ਉਹਦੀ ਇੱਕ ਖਬਰ ਪਬਲਿਸ਼ ਹੋਈ ਸੀ ਅਖਬਾਰਾਂ ਦੇ ਵਿੱਚ ਕਿ ਸੀਵਰੇਜ ਦੀ ਖੁਦਾਈ ਕਰਦਿਆਂ, ਮਤਲਬ ਪੁੱਟਦਿਆਂ ਇੱਕ ਸੁਰੰਗ ਦਿਖਾਈ ਦਿੱਤੀ ਜਿਹਦੀਆਂ ਇੱਟਾਂ ਬਹੁਤ ਪੁਰਾਤਨ ਸਨ। ਹੁਣ ਨੇੜੇ ਉਹਦੇ ਬਾਘਾ ਬਾਰਡਰ ਵੀ ਆ, ਸਰਹੱਦ ਵੀ ਲੱਗਦੀ ਆ ਹਿੰਦੁਸਤਾਨ ਪਾਕਿਸਤਾਨ ਦੀ, ਤੇ ਸਾਰਾ ਪ੍ਰਸ਼ਾਸਨ ਵੀ ਅਲਰਟ ਹੋ ਗਿਆ ਕਿ ਸ਼ਾਇਦ ਕੋਈ ਇੱਦਾਂ ਦੀ ਗੱਲ ਨਾ ਹੋਵੇ। ਪ੍ਰਸ਼ਾਸਨ ਉੱਥੇ ਹਾਜ਼ਰ ਹੋਇਆ, ਮਾਹਿਰ ਆਏ, ਉਹਨਾਂ ਨੇ ਜਦੋਂ ਵੇਖਿਆ ਵਾਚਿਆ, ਉਹਦੀ ਚੰਗੀ ਤਰ੍ਹਾਂ ਸੋ ਛਾਣਬੀਣ ਕੀਤੀ ਤੇ ਹੈਰਾਨ ਹੋਏ ਵੀ ਉਹ ਇੱਕ ਸੁਰੰਗ ਸੀ ਗੁਰੂ ਗਰੀਬ ਨਿਵਾਜ ਮਹਾਰਾਜ ਦੇ ਸਮੇਂ ਦੀ, ਮਹਾਰਾਜ ਵੱਲੋਂ ਬਣਾਈ ਹੋਈ, ਜਿਹਦੇ ਨਿਸ਼ਾਨਾਤ ਮੌਜੂਦ ਸਨ। ਉਹ ਸੁਰੰਗ ਸੀ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਲੋਹਗੜ੍ਹ ਨੂੰ ਜਾਂਦੀ ਸੀ ਅੰਦਰੋਂ ਅੰਦਰੀ, ਤਾਂ ਕਿ ਅੰਦਰ ਸੂਰਮਿਆਂ ਦੀ ਜ਼ਰੂਰਤ ਪਵੇ, ਬਰੂਦ, ਸਿੱਕੇ, ਗੋਲੀ ਦੀ ਜ਼ਰੂਰਤ ਪਵੇ, ਸ਼ਸਤਰ ਬਸਤਰ ਦੀ ਜ਼ਰੂਰਤ ਪਵੇ, ਜਾਂ ਕਿਲ੍ਹੇ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰੇ ਤੇ ਸਿੰਘ ਕਿਲ੍ਹੇ ਵਿੱਚੋਂ ਸੁਰੰਗ ਦੇ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਤੇ ਉਹ ਬਿਰਾਜਮਾਨ ਹੋ ਜਾਣ, ਆਪਣੀ ਜਾਨ ਬਚਾ ਸਕਣ। ਐਸੀ ਤਰਤੀਬ ਹਜ਼ੂਰ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਿੱਤੀ, ਜਿੱਥੇ ਅਕਾਲ ਤਖਤ ਸਾਹਿਬ ਸਿਰਜਿਆ ਖਾਲਸਾ ਜੀ, ਉੱਥੇ ਲੋਹਗੜ੍ਹ ਦਾ ਕਿਲ੍ਹਾ ਵੀ ਸਿਰਜਿਆ। ਚਾਰ ਆਪ ਜੀ ਨੇ ਜੰਗ ਯੁੱਧ ਕੀਤੇ, ਚਾਰ ਹੀ ਜੰਗ ਯੁੱਧਾਂ ਦੇ ਵਿੱਚ ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਕਾਲ ਜੀ ਕੀ, ਅਕਾਲ ਜੀ ਕੀ, ਅਕਾਲ ਪੁਰਖ ਜੀ ਕੀ, ਲੋਹ ਪੁਰਖ ਜੀ ਕੀ ਕਿਰਪਾ ਦੇ ਨਾਲ ਗੁਰੂ ਗਰੀਬ ਨਵਾਜ ਮਹਾਰਾਜ ਦੇ ਗੁਰਸਿੱਖਾਂ ਦੀ ਜਿੱਤ ਹੋਈ ਖਾਲਸਾ ਜੀ। ਹਰ ਸਮੇਂ ਜਿੱਤ ਹੋਈ। ਸਿਰਫ ਜੰਗ ਯੁੱਧ ਹੀ ਨਹੀਂ, ਸ਼੍ਰੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਗਰੀਬ ਨਵਾਜ ਤੋਂ ਬਾਅਦ ਦੂਸਰੇ ਨੰਬਰ ਦੀ ਯਾਤਰਾ ਆਪ ਜੀ ਨੇ ਕੀਤੀ। ਸਭ ਤੋਂ ਵੱਧ ਯਾਤਰਾ ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਤੀ, ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਦੂਸਰੇ ਨੰਬਰ ਦੀ ਯਾਤਰਾ ਕੀਤੀ। ਮਹਾਰਾਜ ਜੀ ਦੇ ਸਥਾਨ ਵੇਖੋ ਧਿਆਨ ਧਰ ਕੇ ਖਾਲਸਾ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਪਰੇ ਕਸ਼ਮੀਰ ਤੱਕ, ਦੁਆਬਾ, ਮਾਝਾ, ਮਾਲਵਾ ਤੇ ਇੱਧਰ ਯੂਪੀ ਨਾਨਕ ਮਤੇ ਤੱਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਏ ਨੇ। ਦੂਸਰੇ ਨੰਬਰ ਦੀਆਂ ਵੱਡੀਆਂ ਯਾਤਰਾਵਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕੀਤੀਆਂ, ਜਿਨ੍ਹਾਂ ਦਾ ਪੁਰਬ ਅਸੀਂ ਮਨਾ ਰਹੇ ਹਾਂ।
ਫਿਰ ਚਲੋ ਇਤਿਹਾਸਕ ਰੂਪ ਦੇ ਵਿੱਚ ਵੇਖਿਆ ਜਾਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਯਾਤਰਾਵਾਂ ਅੱਗੇ ਜਾ ਕੇ ਹੋਰ ਵਡੇਰੀਆਂ ਹੋ ਜਾਂਦੀਆਂ ਨੇ, ਗੁਰੂ ਦਸਵੇਂ ਪਾਤਸ਼ਾਹ ਮੇਰੇ ਮਾਲਕ ਦੀਆਂ ਯਾਤਰਾਵਾਂ ਹੋਰ ਵੀ ਵਡੇਰੇ ਹੋ ਜਾਂਦੀਆਂ ਨੇ, ਪਰ ਫਿਰ ਵੀ ਚੌਥੇ ਨੰਬਰ 'ਤੇ ਆਪ ਜੀ ਦੀਆਂ ਯਾਤਰਾਵਾਂ ਨੇ। ਖੈਰ, ਸਿਰਫ ਯਾਤਰਾਵਾਂ ਹੀ ਨਹੀਂ ਬਲਕਿ ਆਪ ਜੀ ਨੇ ਖਾਲਸਾ ਜੀ gurbani ਦਾ ਅਦਬ ਆਦਰ ਤੇ gurbani ਦੀ ਸ਼ੁੱਧਤਾ ਨੂੰ ਵਿਸ਼ੇਸ਼ ਕਰਕੇ ਪ੍ਰਗਟ ਕੀਤਾ। ਭਾਈ ਗੋਪਾਲਾ ਜੀ ਸਾਹਿਬ ਜੀ ਨੇ ਸ੍ਰੀ ਜਪਜੀ ਸਾਹਿਬ ਜੀ ਦਾ ਸ਼ੁੱਧ ਪਾਠ ਸਰਵਣ ਕਰਾਇਆ। ਆਪ ਜੀ ਨੇ ਆਪਣਾ ਗੋਡਾ ਉੱਪਰ ਚੁੱਕ ਲਿਆ ਤੇ ਤਿਆਰੀ ਕਰ ਲਈ ਕਿ ਇਸ ਸਿੱਖ ਨੂੰ ਧੰਨ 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 ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਿਆਈ ਗੁਰਤਾ ਗੱਦੀ ਪਰ ਬਿਰਾਜਮਾਨ ਕਰ ਦੇਣਾ। ਇਹਨਾਂ ਨੇ ਸ਼ੁੱਧ ਜਪਜੀ ਸਾਹਿਬ ਦਾ ਪਾਠ ਸੁਣਾਇਆ। ਉਹ ਗੱਲ ਅਲੱਗ ਹੈ ਕਿ ਉਹ ਸਿੱਖ ਦੇ ਮਨ ਵਿੱਚ ਚੰਗੀ ਨਸਲ ਦਾ ਘੋੜਾ ਤੇ 1.25 ਲੱਖ ਰੁਪਏ ਦੀ ਕਾਠੀ ਦੀ ਤਮੰਨਾ ਸੀ ਤੇ ਉੱਥੇ ਹੀ ਉਹਨਾਂ ਦਾ ਮਨ ਖੜਿਆ ਹੋਇਆ ਸੀ। ਪਰ ਮਹਾਰਾਜ gurbani ਦੀ ਸ਼ੁੱਧਤਾ ਨੂੰ ਇਤਨਾ ਜ਼ਿਆਦਾ ਪ੍ਰੇਮ ਕਰਦੇ ਸਨ। ਆਪ ਜੀ ਇਸ ਗੱਲ ਤੋਂ ਆਪਣੇ ਮਨ ਵਿੱਚ ਖਿਆਲ ਲਿਆ ਸਕਦੇ ਹਾਂ ਕਿ ਸਾਨੂੰ ਬਾਣੀ ਸਿੱਖ ਕੇ ਪੜ੍ਹਨੀ ਚਾਹੀਦੀ ਹੈ ਔਰ ਪੂਰੀ ਪੂਰੀ ਸ਼ੁੱਧ ਪੜ੍ਹਨੀ ਚਾਹੀਦੀ ਹੈ। ਬੇਅੰਤ ਬੇਅੰਤ ਆਪ ਜੀ ਨੇ ਚੋਜ ਕੌਤਕ ਕੀਤੇ, ਗੁਰਸਿੱਖਾਂ ਨੂੰ ਨਿਵਾਜਿਆ, ਅੰਤਰਜਾਮਤਾ ਵਿਖਾਈ। ਬਾਬਾ ਸਾਈਂ ਦਾਸ, ਬੀਬੀ ਰਾਮੋ ਜੀ ਜੋ ਰਿਸ਼ਤੇਦਾਰੀ ਵਿੱਚੋਂ ਆਪ ਜੀ ਦੇ ਰਿਸ਼ਤੇਦਾਰ ਸੰਬੰਧੀ ਸਨ, ਬਿਨਾਂ ਬੁਲਾਏ ਖਾਲੀ ਪ੍ਰੇਮ ਦਾ ਸੱਦੜਾ ਸੁਣ ਕੇ ਉਹਦੇ ਘਰੇ ਗਏ। ਮਾਤਾ ਭਾਗ ਭਰੀ ਕਸ਼ਮੀਰ ਦੇ ਬਾਰਾਮੂਲਾ ਨਿਵਾਸੀ ਬਿਰਧ ਮਾਈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵਾਸਤੇ ਬਾਣਾ ਤਿਆਰ ਕਰਕੇ, ਚੋਲਾ ਤਿਆਰ ਕਰਕੇ, ਜਾਮਾ ਤਿਆਰ ਕਰਕੇ ਚੇਤੇ ਕਰਦੀ ਸੀ। ਗਰੀਬ ਨਿਵਾਜ ਮਹਾਰਾਜ ਬਿਨਾਂ ਉਹਦੇ ਬੁਲਾਏ, ਕਿਉਂਕਿ ਸੁਨੇਹਾ ਨਹੀਂ ਸੀ ਭੇਜਦੀ। ਉਹ ਕਹਿੰਦੀ ਸੀ ਉਹ ਗੁਰੂ ਕਾਹਦਾ ਜਿਹਨੂੰ ਸੁਨੇਹਾ ਭੇਜਿਆ ਜਾਵੇ। ਲੋਕ ਕਹਿੰਦੇ ਸੀ ਇੰਨੇ ਇੰਨੇ ਰਾਜੇ ਮਹਾਰਾਜੇ ਮਹਾਰਾਜ ਜੀ ਦੇ ਮੁਰੀਦ ਨੇ, ਤੇਰੀ ਗਰੀਬਣੀ ਦਾ ਖਾਲੀ ਚੋਲਾ ਪਾਉਣ ਵਾਸਤੇ ਹੀ ਆਉਣਗੇ। ਕਹਿੰਦੇ ਸੀ ਮੇਰਾ ਗੁਰੂ ਅੰਤਰਜਾਮੀ ਵੀ ਹੈ ਤੇ ਮੇਰਾ ਗੁਰੂ ਗਰੀਬ ਨਿਵਾਜ ਵੀ ਹੈ। ਮੇਰਾ ਗੁਰੂ ਆਪੇ ਆਏਗਾ, ਬਿਨਾਂ ਬੁਲਾਇਆਂ ਆਵੇਗਾ ਤੇ ਮੇਰਾ ਗੁਰੂ ਗਰੀਬਣੀ ਦੇ ਘਰੇ ਆਵੇਗਾ। ਮਹਾਰਾਜ ਉਹਦੇ ਘਰੇ ਗਏ। ਉਹ ਮਾਈ ਵੈਰਾਗ ਕਰ ਕਰਕੇ ਰੋ ਰੋ ਕੇ ਪ੍ਰੇਮ ਦੇ ਵਿੱਚ ਅੰਨੀ ਹੋ ਚੁੱਕੀ ਸੀ। ਸਤਨਾਮ wahiguru ਕਹਿ ਕੇ ਉਹਦੇ ਨੇਤਰਾਂ 'ਚ ਜਲ ਦੇ ਛਿੱਟੇ ਮਾਰੇ, ਉਹ ਮਾਈ ਨੂੰ ਦਿਖਣ ਲੱਗ ਗਿਆ। ਮਾਈ ਨੂੰ ਆਖਿਆ, ਮਾਂ ਜੋ ਮੰਗਣਾ ਮੰਗ ਲਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਵਾਜ਼ੇ ਖੁੱਲ੍ਹ ਗਏ, ਦਰਗਾਹ ਦੇ ਦਰਵਾਜ਼ੇ ਖੁੱਲ੍ਹ ਗਏ। ਮਾਈ ਨੇ ਆਖਿਆ, ਪਾਤਸ਼ਾਹ ਜੇ ਤਰੁੱਠ ਗਏ ਹੋ ਤੇ ਤੁਹਾਡੇ ਦਰਸ਼ਨਾਂ ਦੀ ਇੱਛਾ ਸੀ, ਰੋਸ਼ਨੀ ਮੰਗੀ, ਆਪ ਜੀ ਨੇ ਰੋਸ਼ਨੀ ਬਖਸ਼ੀ, ਮੈਂ ਤੁਹਾਨੂੰ ਦੇਖ ਲਿਆ, ਹੁਣ ਕਿਰਪਾ ਕਰੋ ਮੇਰੇ ਨੇਤਰ ਬੰਦ ਹੋ ਜਾਣ। ਮਾਈ ਦੀ ਭਾਵਨਾ ਵੇਖੋ, ਕਿਰਪਾ ਕਰੋ ਹੁਣ ਮੈਨੂੰ ਦਿਖਣੋਂ ਹਟ ਜੇ, ਮੈਂ ਆਪ ਜੀ ਦੇ ਦਰਸ਼ਨਾਂ ਤੋਂ ਬਿਨਾਂ ਹੋਰ ਕੁਝ ਨਹੀਂ ਵੇਖਣਾ ਚਾਹੁੰਦੀ। ਉਹ ਮਾਈ ਦੇ ਸਵਾਸ ਪੂਰੇ ਹੋ ਚੁੱਕੇ ਸਨ। ਉਹ ਮਾਈ ਨੇ ਮਹਾਰਾਜ ਨੂੰ ਨਮਸਕਾਰ ਕੀਤੀ, ਸੀਸ ਝੁਕਾਇਆ ਤੇ ਉਹ ਮਾਈ ਚੜ੍ਹਾਈ ਕਰ ਗਈ, ਚਾਲਾ ਮਾਰ ਗਈ। ਉਸ ਬਿਰਧ ਮਾਈ ਮਾਤਾ ਭਾਗ ਭਰੀ ਕਸ਼ਮੀਰ ਦੇ ਬਾਰਾਮੂਲਾ ਸ਼ਹਿਰ ਦੀ ਨਿਵਾਸੀ ਦਾ ਸੰਸਕਾਰ ਆਪ ਜੀ ਨੇ ਹੱਥੀਂ ਕੀਤਾ।
ਨਾਨਕ ਮਤੇ ਉਦਾਸੀਨ ਮਹਾਂਪੁਰਖ ਬਾਬਾ ਅਲਮਸਤ ਜੀ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਉਡੀਕਦੇ ਸਨ, ਕਿਉਂਕਿ ਜੋਗੀਆਂ ਨੇ ਗੁਰੂ ਮਹਾਰਾਜ ਦੇ ਸਥਾਨ ਦੀ ਬੇਹੁਰਮਤੀ ਕਰਨੀ ਚਾਹੀ, ਅਪਮਾਨ ਕਰਨਾ ਚਾਹਿਆ, ਬੇਅਦਬੀ ਕਰਨੀ ਚਾਹੀ ਸੀ। ਤੇ ਮਹਾਰਾਜ ਦੇ ਉਸ ਪਾਵਨ ਰੁੱਖ ਨੂੰ, ਜੋ ਪਿੱਪਲ ਦਾ ਰੁੱਖ ਬਿਰਾਜਮਾਨ ਸੀ ਅਤੇ ਅੱਜ ਵੀ ਹੈ, ਉਹਨੂੰ ਸਾੜਨਾ ਚਾਹਿਆ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਭਾਈ ਅਲਮਸਤ ਦੇ ਬੁਲਾਏ ਬਿਨਾਂ ਉਹਨਾਂ ਦੇ ਹਿਰਦੇ ਦੀ ਭਾਵਨਾ ਸਮਝਦਿਆਂ ਹੋਇਆਂ ਆਪ ਜੀ ਨੇ ਚਾਲਾ ਮਾਰਿਆ। ਬੜੀ ਤੇਜ਼ੀ ਨਾਲ ਯੂਪੀ ਦੇ ਨਾਨਕ ਮਤੇ ਸਥਾਨ ਤੇ ਗਏ ਤੇ ਸਿੱਧਾਂ ਨੂੰ ਜਾ ਕੇ ਤਾਕੀਦ ਕੀਤੀ ਵੀ ਪਹਿਲੀ ਤੇ ਅਖੀਰਲੀ ਵਾਰੀ ਤੁਹਾਨੂੰ ਅਸੀਂ ਸਮਝਾ ਰਹੇ ਹਾਂ, ਦੁਬਾਰਾ ਕੋਈ ਇਹੋ ਜਿਹੀ ਗਲਤੀ ਕੀਤੀ ਤੇ ਫੇਰ ਨਾ ਆਖਿਓ ਤੇ ਲੋਕ ਵੀ ਨਾ ਆਖਣ ਵੀ ਗੁਰਸਿੱਖਾਂ ਨੇ ਜਿਹੜੇ ਜੋਗੀ ਨੇ, ਸਾਧ ਨੇ, ਉਹ ਕੁੱਟ ਘੱਤੇ ਨੇ ਜਾਂ ਮਾਰ ਦਿੱਤੇ ਨੇ, ਦੁਬਾਰਾ ਨਾ ਕੋਈ ਇੱਦਾਂ ਦੀ ਗੱਲ ਸਾਨੂੰ ਕਵੇ, ਫਿਰ ਇਹ ਗੱਲ ਦੁਬਾਰਾ ਨਾ ਹੋਵੇ। ਅੰਮ੍ਰਿਤ ਜਲ ਦੇ ਆਪ ਜੀ ਨੇ ਕੇਸਰ ਦੇ ਛਿੱਟੇ ਮਾਰੇ ਤੇ ਅੱਜ ਵੀ ਉਹਨਾਂ ਪਿੱਪਲ ਦੇ ਪੱਤਿਆਂ ਦੇ ਉੱਪਰ ਕੇਸਰ ਦੇ ਛਿੱਟਿਆਂ ਦਾ ਨਿਸ਼ਾਨ ਹੈ ਗੁਰਦੁਆਰਾ ਨਾਨਕ ਮਤਾ ਸਾਹਿਬ ਯੂਪੀ ਦੇ ਵਿੱਚ। ਖਾਲਸਾ ਜੀ ਜਾਓ ਤੇ ਜ਼ਰੂਰ ਦਰਸ਼ਨ ਕਰਨੇ। ਬੇਅੰਤ ਬੇਅੰਤ ਆਪ ਜੀ ਨੇ ਚੋਜ ਕੀਤੇ, ਬਹੁਤ ਸਾਰੇ ਕੌਤਕ ਕੀਤੇ। ਉੱਥੇ ਦਾ ਰਾਜਾ ਸੀਗਾ, ਨਾਮ ਮੈਨੂੰ ਵਿਸਰ ਗਿਆ ਉਹਦਾ, ਉਹ ਮਹਾਰਾਜ ਦਾ ਸਿੱਖ ਸ਼ਰਧਾਲੂ ਬਣਿਆ ਤੇ ਕਈ ਪਿੰਡਾਂ ਦੀ ਜ਼ਮੀਨ ਜਗੀਰ ਉਹਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਨਾਮ ਤੇ ਲਗਾਈ। ਆਪ ਜੀ ਫਿਰ ਵਾਪਸ ਆਏ, ਬਹੁਤ ਸਾਰੇ ਚੋਜ ਅਤੇ ਕੌਤਕ ਕੀਤੇ, ਬਹੁਤ ਸਾਰੇ ਗੁਰਸਿੱਖਾਂ ਨੂੰ ਆਪ ਜੀ ਨੇ ਨਿਵਾਜਿਆ। ਬਾਬਾ ਬਿਧੀ ਚੰਦ ਜੀ ਸਾਹਿਬ, ਭਾਈ ਰੂਪਾ ਜੀ ਸਾਹਿਬ ਆਦਿ ਬੇਅੰਤ ਬੇਅੰਤ ਆਪ ਜੀ ਨੇ ਚੋਜ ਕੌਤਕ ਕੀਤੇ। ਭਾਈ ਆਕਲ ਜੀ ਸਾਹਿਬ ਜੀ ਦੀ ਬੇਟੀ ਜਿਹੜੀ ਮਨਮੁਖਾਂ ਦੇ ਘਰੇ ਸਖੀ ਸਰਵਰ ਦੇ ਪੁਜਾਰੀ, ਲੱਖ ਦਾਤੇ ਦੇ ਪੁਜਾਰੀ, ਉਹਨਾਂ ਦੇ ਘਰੇ ਵਿਆਹੀ ਗਈ ਸੀ, ਸੋ ਉਹਦੇ ਵੀ ਸਿਦਕ ਨੂੰ, ਭਾਵਨਾ ਨੂੰ ਭਾਗ ਲਾਇਆ, ਉਹਦੀ ਲਾਜ ਰੱਖੀ। ਅਨਾਥ ਅਤੇ ਯਤੀਮ ਬੀਬੀ, ਬੀਬੀ ਕੌਲਾਂ ਜੀ ਸਾਹਿਬ, ਜਿਹਦਾ ਮੁਤਸਬੀ ਬਾਪ ਮੁਸਲਮਾਨ ਕਾਜੀ ਉਹਨੂੰ ਮਾਰਦਾ ਕੁੱਟਦਾ ਸੀ, ਕਿਉਂਕਿ ਉਹ ਸਾਈਂ ਮੀਆਂ ਮੀਰ ਜੀ ਸਾਹਿਬ ਜੀ ਦੀ ਸੋਹਬਤ ਵਿੱਚ ਰਹਿੰਦੀ ਸੀ ਤੇ ਬਾਣੀ ਪੜ੍ਹਦੀ ਸੀ। ਉਹਦਾ ਬਾਪ ਕਹਿੰਦਾ ਸੀ ਤੂੰ ਕਾਫਰ ਦੇ ਕਲਾਮ ਪੜ੍ਹਦੀ ਹੈ। ਗੁਰੂ ਮਹਾਰਾਜ ਨੇ ਉਹਨੂੰ ਵੀ ਨਿਵਾਜਿਆ, ਗੁਰੂ ਨਾਨਕ ਦੇ ਘਰ ਵਿੱਚ ਥਾਂ ਦਿੱਤੀ, ਉਹਨਾਂ ਦੇ ਨਾਮ ਤੇ ਗੁਰਦੁਆਰਾ ਕੌਲਸਰ ਸਾਹਿਬ ਆਪ ਜੀ ਨੇ ਬਣਾਇਆ। ਪੈਂਦੇ ਖਾਨ ਵਰਗੇ ਯਤੀਮ ਜਿਨ੍ਹਾਂ ਦੇ ਮਾਂ ਪਿਓ ਮਰ ਚੁੱਕੇ ਸਨ ਤੇ ਭੂਆ ਉਹਨਾਂ ਨੂੰ ਪਾਲ ਰਹੀ ਸੀ, ਉਹਨੂੰ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਵਿੱਚ ਥਾਂ ਦਿੱਤੇ। ਬੇਅੰਤ ਬੇਅੰਤ ਆਪ ਜੀ ਨੇ ਕੌਤਕ ਅਤੇ ਚੋਜ ਕੀਤੇ। ਕਿਹੜੇ ਕਿਹੜੇ ਹਜ਼ੂਰ ਦੇ ਗੁਣ ਗਾਈਏ, ਸਮਾਂ ਸਵਾਇਆ। ਲੜੀਵਾਰ ਕਥਾ ਦਾ ਸ਼ਬਦ ਵੱਡਾ, ਅਸ਼ਟਪਦੀ ਲਗਭਗ ਇੱਕ ਸ਼ਬਦ ਦੀ, ਸੋ ਸ਼ਬਦ ਵੀ ਆਪਾਂ ਸਮਾਪਤ ਕਰਨਾ ਮਹਾਰਾਜ ਦਾ ਹੁਕਮ ਹੈ, ਗੁਰੂ ਕੀ ਮਰਜ਼ਾਦਾ ਹੈ। ਆਓ ਭਾਈ ਮਹਾਰਾਜ ਗਰੀਬ ਨਿਵਾਜ ਜੀ ਦੀ ਅੰਮ੍ਰਿਤ ਲੜੀਵਾਰ gurbani ਦੀ ਵਿਚਾਰ ਕਥਾ ਦੇ ਨਾਲ ਜੁੜੋ। ਜਿਤਨੇ ਵੀ ਮਾਈ ਭਾਈ ਗੁਰੂ ਕੇ ਦਰਬਾਰ ਵਿੱਚ ਅਤੇ ਦੂਰਦਰਸ਼ਨ, ਦੂਰ ਸਰਵਣ ਭਾਵ ਮੀਡੀਆ ਦੇ ਜ਼ਰੀਏ, ਮੋਬਾਈਲਾਂ ਦੇ ਜ਼ਰੀਏ, ਟੀਵੀ, ਇੰਟਰਨੈਟ ਦੇ ਜ਼ਰੀਏ।